ਤੇ ਆ ਗਏ ਜੀ ਨਵੇਂ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਨੇ ਟੌਪ ਦੇ। ਆ ਲਓ ਜੀ।
ਬਹੁਤ ਸੋਹਣੇ ਡਿਜ਼ਾਈਨ ਨੇ, ਡਿਜੀਟਲ ਪ੍ਰਿੰਟ ਜੀ, ਸੁਪੀਰੀਅਰ ਕਾਟਨ ਹੈ, ਏਕੇ ਟੈਕਸ ਬ੍ਰਾਂਡ ਦੀ ਜੀ। ਦੋ ਕਲਰ ਨੇ ਇਹਦੇ ਵਿੱਚ, ਦੇਖੋ ਜੀ, ਦੋ ਕਲਰ ਆਣਗੇ। ਬਹੁਤ ਸੋਹਣਾ ਪ੍ਰਿੰਟ ਹੈ, ਡਿਜੀਟਲ ਵਿੱਚ ਹੈ। ਇੱਕ ਬਲੈਕ ਹੈ ਜੀ, ਇੱਕ ਇਹ ਗਾਜਰੀ ਟੋਨ ਦੇ ਵਿੱਚ ਹੈ। ਪ੍ਰਾਈਸ ਹੈਗਾ ਜੀ 1150। ਇਹ ਹੈਗਾ 1150 ਮਾਰਕੀਟ ਦਾ ਰੇਟ। ਆਪਣੇ ਕੋਲ ਆਫਰ ਲੱਗੀ ਹੋਈ ਹੈ ਸਿਰਫ 700 ਰੁਪਏ ਦੇ ਵਿੱਚ ਜੀ। ਸੁਪੀਰੀਅਰ ਕਾਟਨ ਹੈ, 700 ਰੁਪਏ ਦਾ ਸੂਟ ਹੈ, 5 ਮੀਟਰ ਵਿਦਆਊਟ ਦੁਪੱਟਾ ਹੁੰਦਾ ਜੀ। ਇਹ ਡਿਜੀਟਲ ਪ੍ਰਿੰਟ ਦੇ ਡਿਜ਼ਾਈਨ ਆਏ ਨੇ ਬਹੁਤ ਸੋਹਣੇ ਜੀ। ਸੁਪੀਰੀਅਰ ਕਾਟਨ ਦੇ ਡਿਜ਼ਾਈਨ ਨੇ। ਕਿਹੜੇ ਡਿਜ਼ਾਈਨ ਨੇ ਦੇਖੋ ਜੀ, ਜਿਵੇਂ ਹੈ ਨਾ ਇਹ ਇਸ ਤਰ੍ਹਾਂ ਡਿਜ਼ਾਈਨ ਹੈ ਜਿਵੇਂ ਨੈਚੁਰਲ ਕਰੇਪ ਦਾ ਡਿਜ਼ਾਈਨ ਹੁੰਦਾ, ਪਰ ਡਿਜ਼ਾਈਨ ਬਹੁਤ ਸੋਹਣਾ ਆਇਆ ਹੈ। ਸੁਪੀਰੀਅਰ ਕਾਟਨ ਦੇ ਵਿੱਚ ਆਊਗਾ ਏਕੇ ਟੈਕਸ ਬ੍ਰਾਂਡ ਦਾ। ਤਿੰਨ ਕਲਰ, ਇੱਕ ਇਹ ਪਿੰਕ ਹੈ, ਮਸਟਰਡ ਹੈ, ਇੱਕ ਇਹ ਫਰੋਜੀ ਹੈ, ਤਿੰਨ ਕਲਰ ਨੇ। ਪ੍ਰਾਈਸ ਹੈਗਾ 700 ਰੁਪਏ ਓਨਲੀ ਜੀ। ਓਨਲੀ 700 ਦਾ ਪ੍ਰਾਈਸ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਬਰੀਕ ਬੂਟੀਆਂ ਪ੍ਰਿੰਟ ਹੋਇਆ ਜੀ। ਫਰੋਜੀ ਕਲਰ ਆ ਗਿਆ ਇਹਦੇ ਵਿੱਚ। ਜਲਦੀ ਸਕਰੀਨਸ਼ਾਟ ਲਈ ਚਲੋ। ਫਰੋਜੀ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, ਬਰੀਕ ਪ੍ਰਿੰਟ ਦਾ ਸੂਟ ਹੈ ਜੀ। ਨੈਕਸਟ ਆ ਗਿਆ ਪਿੰਕ ਕਲਰ, ਦੇਖੋ ਜੀ, ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਨੈਕਸਟ ਆਊਗਾ ਮਸਟਰਡ ਕਲਰ ਜੀ, ਬਰੀਕ ਪ੍ਰਿੰਟ ਆਊਗਾ ਜੀ, ਤਿੰਨ ਕਲਰ ਨੇ। ਨੈਕਸਟ ਇਹਦੇ ਵਿੱਚ ਬਲੈਕ ਆ ਗਿਆ, ਦੇਖੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ। ਮਸਟਰਡ ਆ ਗਿਆ, ਸਿਰਫ 700 ਰੁਪਏ ਦਾ ਕਰਤਾ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 50 ਹੈ, ਸੀਓਡੀ ਤੇ 100 ਰੁਪਏ ਜੀ। ਆਨਲਾਈਨ ਤੇ ਸ਼ਿਪਿੰਗ 50, ਸੀਓਡੀ ਤੇ 100 ਰੁਪਏ ਜੀ। ਬਹੁਤ ਪਿਆਰਾ ਡਿਜ਼ਾਈਨ ਹੈ, ਪ੍ਰਾਈਸ ਹੈਗਾ 700 ਓਨਲੀ ਜੀ। ਓਨਲੀ 700 ਰੁਪਏ ਦਾ ਪ੍ਰਾਈਸ ਹੈ ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਆਹ ਬਰੀਕ ਪ੍ਰਿੰਟ ਵਾਲਾ ਡਿਜ਼ਾਈਨ ਤਾਂ ਬਹੁਤ ਸੋਹਣਾ ਆਇਆ, ਦੇਖੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਹੈ। ਸਿਰਫ 700 ਰੁਪਏ ਦੀ ਰੇਂਜ ਦੇ ਵਿੱਚ ਕਰਤਾ ਜੀ, ਸਿਰਫ 700 ਰੁਪਏ ਦਾ ਓਨਲੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਲਓ ਜੀ, ਸਿਰਫ 700 ਰੁਪਏ ਦੀ ਰੇਂਜ ਦੇ ਵਿੱਚ।